ਵੈਸੇ ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਹੁਤ ਮੌਕਿਆਂ ਦੇ ਉੱਤੇ ਪਰਿਵਾਰਵਾਦ ਤੇ ਬੜੇ ਕਟਾਕਸ਼ ਕਰਦੇ, ਤਿੱਖੇ ਹਮਲੇ ਕਰਦੇ ਨਜ਼ਰ ਆਏ ਆ। ਉਹਨਾਂ ਨੇ ਖੇਤਰੀ ਪਾਰਟੀਆਂ ਤੋਂ ਲੈ ਕੇ ਗਾਂਧੀ ਪਰਿਵਾਰ ਤੇ ਬੜੇ ਹਮਲੇ ਕੀਤੇ ਆ ਤੇ ਇਹ ਵੀ ਬਹਿਸ ਚੱਲਣੀ ਸ਼ੁਰੂ ਹੋ ਗਈ ਆ ਕਿ ਕਿਉਂਕਿ ਅਰਵਿੰਦਰ ਕੇਜਰੀਵਾਲ ਜਦੋਂ ਦੇ ਅੰਦਰ ਨੇ, ਇੱਕ ਤੋਂ ਵੱਧ ਵਾਰੀ ਉਹਨਾਂ ਦੀ ਧਰਮ ਪਤਨੀ ਬਾਹਰ ਆ ਕੇ ਉਹਨਾਂ ਦੇ ਵਾਂਗ ਹੀ ਐਲਾਨ ਕਰ ਰਹੇ ਨੇ, ਉਹਨਾਂ ਵਾਂਗ ਹੀ ਸੰਦੇਸ਼ ਪੜ੍ਹ ਰਹੇ ਨੇ, ਉਹੀ ਤਰ੍ਹਾਂ ਦਾ ਮਾਹੌਲ ਹੈ ਪਿੱਛੇ। ਜਿਹੜੀ ਕੇਜਰੀਵਾਲ ਨੂੰ ਅਸ਼ੀਰਵਾਦ ਨਾਂ ਦੀ ਕੈਂਪੇਨ ਚਾਲੂ ਕੀਤੀ, ਉਹ ਵੀ ਉਹਨਾਂ ਦੀ ਪਤਨੀ ਨੇ ਕੀਤੀ। ਆਖੇ ਜਦੋਂ ਗਾਂਧੀ ਪਰਿਵਾਰ ਵਾਂਗ ਸਿਆਸਤ ਚਲਾਉਣ ਵਾਲੇ ਅਖਿਲੇਸ਼ ਯਾਦਵ ਦਾ ਜ਼ਿਕਰ ਹੈ, ਸ਼ਰਦ ਪਵਾਰ ਦਾ ਜ਼ਿਕਰ ਹੈ, ਲਾਲੂ ਪ੍ਰਸਾਦ ਦੇ ਪਰਿਵਾਰ ਦਾ ਜ਼ਿਕਰ ਹੈ ਕਿ ਪਰਿਵਾਰਵਾਦੀ ਪਾਰਟੀਆਂ, ਹੇਮੰਤ ਸੋਰੇਨ ਦੀ ਪਤਨੀ ਦਾ ਵੀ ਜ਼ਿਕਰ ਆ ਰਿਹਾ, ਉਹ ਆਉਣਗੇ ਤਾਂ ਕੇਜਰੀਵਾਲ ਦੇ ਪਰਿਵਾਰ ਨੂੰ, ਮਤਲਬ ਉਹਨਾਂ ਦੀ ਘਰਵਾਲੀ ਨੂੰ ਵੀ ਲਾਂਚ ਕਰਨਗੇ, ਇਹ ਵੀ ਸਵਾਲ ਨਾਲ ਖੜਾ ਹੋ ਗਿਆ। ਮੈਂ ਤੁਹਾਡੇ ਤੋਂ ਸਮਝਣਾ ਚਾਹੁੰਦਾ ਚੀਜ਼ਾਂ ਨੂੰ।
ਇੰਡੀਆ ਅਲਾਇੰਸ ਦੀ ਰੈਲੀ ਹੈ ਤੇ ਆਮ ਆਦਮੀ ਪਾਰਟੀ ਵੱਲੋਂ ਕੇਜਰੀਵਾਲ ਦੀ ਵਾਈਫ ਨੇ 3 ਸੁਨੇਹੇ ਹੁਣ ਤੱਕ ਦਿੱਤੇ ਨੇ, ਜਿਹਦੇ ਤੱਕ ਉਹ ਵੀ ਇੱਕ ਅਲੱਗ ਪਹਿਲੂ ਹੈਗਾ ਹੀ ਹੈ ਔਰ ਬਾਕੀ ਦੇ ਹੈਗੇ ਨੇ। ਪਰ ਵੱਡਾ ਮਾਮਲਾ ਜਿਹੜਾ, ਸਭ ਤੋਂ ਬੜਾ ਮਾਮਲਾ ਇਹ ਹੈ, ਬੀਜੇਪੀ ਇਹਦਾ ਕਾਊਂਟਰ ਕੀ ਦੇ ਰਹੀ ਹੈ ਕਿ ਜੇ ਐਡੀਆਂ ਐਡੀਆਂ ਸੰਸਥਾਵਾਂ ਤੇ ਓਵਰਆਲ ਇੰਡੀਆ ਦੇ ਅਲਾਇੰਸ ਦੇ ਪਾਰਟਨਰ ਸੰਸਥਾਵਾਂ ਜਿਹੜੀਆਂ ਚੋਣਾਂ 'ਚ ਜਾ ਰਹੀਆਂ ਨੇ, ਜੇ ਉਹ ਐਲੀਗੇਸ਼ਨ ਲਾ ਰਹੀਆਂ ਨੇ ਕਿ ਤੁਸੀਂ ਜਾਣ ਬੁੱਝ ਕੇ ਇੱਕ ਰਣਨੀਤੀ ਦੇ ਤਹਿਤ ਵਿਰੋਧੀ ਧਿਰਾਂ ਨੂੰ ਚੋਣ ਪ੍ਰਚਾਰ ਹੀ ਕਰਨ ਨਹੀਂ ਦੇਣਾ ਚਾਹੁੰਦੇ, ਤੁਸੀਂ ਇੱਕ ਲੈਵਲ ਪਲੇਇੰਗ ਫੀਲਡ ਨਹੀਂ ਦੇ ਰਹੇ, ਤੁਸੀਂ ਜਾਣਬੁੱਝ ਕੇ ਏਜੰਸੀਆਂ ਦਾ ਫਾਇਦਾ ਲੈ ਕੇ ਉਹਦੀ ਦੁਰਵਰਤੋਂ ਕਰਕੇ ਇਹ ਕੰਮ ਬੰਦ ਕਰ ਦੇਣਾ ਚਾਹੁੰਦੇ ਹੋ, ਤੁਸੀਂ ਵਾਕਓਵਰ ਲੈਣਾ ਚਾਹੁੰਦੇ ਹੋ ਕਿ ਜੀ ਦੇਖੋ ਐਵੇਂ ਹੀ ਜਿੱਤ ਗਏ ਅਸੀਂ, ਤਾਂ ਇਹ ਕਿਹੜੀ ਡੈਮੋਕ੍ਰੇਸੀ ਹੈ? ਇਹਨੂੰ ਸਪੋਰਟ ਕਰਦੀ ਫਿਰ ਅਗਲੀ ਜਿਹੜੀ ਇੰਟਰਨੈਸ਼ਨਲ ਲੈਵਲ ਦਾ ਜੇ ਗਲੋਬਲ ਮੁੱਦਾ ਬਣ ਰਿਹਾ ਹੈ ਤੇ ਗਲੋਬਲ ਚ ਪਹਿਲਾਂ ਜਰਮਨ, ਫਿਰ ਅਮਰੀਕਾ ਤੇ ਹੁਣ ਯੂਐਨ, ਤੇ ਜੇਕਰ ਉਹਨਾਂ ਨੂੰ ਵੀ ਇਹ ਲੱਗ ਰਿਹਾ ਉੱਥੇ ਬੈਠਿਆਂ ਨੂੰ, ਉਹਨਾਂ ਨੇ ਤਾਂ ਕੋਈ ਇੱਥੇ ਦੀ ਖੇਡ ਚ ਮੇਰਾ ਖਿਆਲ ਹੈ ਘੱਟੋ ਘੱਟ ਯੂਐਨ ਤੇ ਨੇ ਤਾਂ ਨਹੀਂ ਕੁਛ ਲੈਣਾ, ਬਾਕੀ ਦੇ ਚਲੋ ਕਿਸੇ ਦੇ ਇੰਟਰਨੈਸ਼ਨਲ ਹਿੱਤ ਆਪੋ ਆਪਣੇ ਹੁੰਦੇ ਨੇ, ਉਸ ਪੱਧਰ ਦੇ ਉੱਤੇ ਹੁੰਦੇ ਨੇ। ਨਾਲੇ ਦੂਜੀ ਗੱਲ ਇਹ ਵੀ ਹੈ, ਜਦੋਂ ਨਰਿੰਦਰ ਮੋਦੀ ਜੀ ਇਲੈਕਸ਼ਨ ਚ ਗਏ ਸੀ, ਉੱਥੇ ਇੱਕ ਨਾਅਰਾ ਲਵਾਇਆ ਸੀ ਅਬ ਕੀ ਬਾਰ ਟਰੰਪ ਸਰਕਾਰ। ਉਦੋਂ ਉਹਨਾਂ ਨੂੰ ਤਾਂ ਉਹ ਤਾਂ ਉੱਥੇ ਜਾ ਕੇ ਉਹਨਾਂ ਦੀ ਧਰਤੀ ਤੇ ਲਾਇਆ ਸੀ ਉਹ ਅਬ ਕੀ ਬਾਰ ਟਰੰਪ ਸਰਕਾਰ। ਉਦੋਂ ਨਹੀਂ ਦਿਖਦਾ ਕਿ ਇਹ ਦੂਜੇ ਦੇਸ਼ ਦੇ ਵਿੱਚ ਦਖਲਅੰਦਾਜ਼ੀ ਹੈ। ਉਦੋਂ ਇਹ ਦੂਜੇ ਵੱਡੀਆਂ ਰੈਲੀਆਂ ਕਰਕੇ ਸੰਬੋਧਨ ਕਰਕੇ ਆਉਂਦੇ ਹੋ ਤੁਸੀਂ, ਜਿਹੜੇ ਭਾਰਤੀ ਲੋਕ ਉਧਰ ਦੂਜੇ ਦੇਸ਼ਾਂ 'ਚ ਰਹਿੰਦੇ ਨੇ, ਅਜੇ ਬਾਹਰਲੇ ਕਿਸੇ ਨੇ ਇੱਥੇ ਰੈਲੀਆਂ ਨਹੀਂ ਕੀਤੀਆਂ ਕਿ ਆਪਣੇ ਬੰਦਿਆਂ ਦੇ ਨਾਲ ਜਾਂ ਜਿਹੜਾ ਵੀ ਬੰਦੇ ਉਸ ਪੱਧਰ ਦੇ ਉੱਤੇ ਨੇ, ਉਦੋਂ ਪੋਲਿਟਿਕਸ ਨਹੀਂ ਹੈ। ਇਸ ਲਈ ਜਦੋਂ ਇਹ ਹੁੰਦਾ ਨਾ ਕਿ ਤੁਹਾਡੇ ਤੇ ਕੋਈ ਉਂਗਲ ਉੱਠਦੀ, ਉਹਦਾ ਜਵਾਬ ਦੇਣ ਦੀ ਬਜਾਏ ਤੁਸੀਂ ਦੂਜੇ ਪਾਸੇ, ਇਸੇ ਤਰ੍ਹਾਂ ਜਿਹੜੀ ਇੰਟਰਨੈਸ਼ਨਲ ਏਜੰਸੀਆਂ ਦੀਆਂ ਰਿਪੋਰਟਾਂ ਨੇ ਕਿਤੇ ਕਹਿ ਦੇਣ ਕਿ ਮੋਦੀ ਪਾਵਰਫੁਲ ਪ੍ਰਾਈਮ ਮਿਨਿਸਟਰ ਹੈ ਜੀ, ਬਾਕੀ ਹੈ, ਤੇ ਕਹਿਣਗੇ ਉਹੀ ਅਖਬਾਰਾਂ ਦੀਆਂ ਸੁਰਖੀਆਂ ਔਰ ਟੀਵੀ ਚੈਨਲਾਂ ਦੀਆਂ ਡਿਬੇਟਾਂ ਔਰ ਤੁਹਾਡੀ ਐਡਵਰਟਾਈਜ਼ਮੈਂਟ ਬਣ ਜਾਊਗੀ ਕਿ ਦੇਖੋ ਜੀ ਉਹਨਾਂ ਨੇ ਦਿੱਤੀ ਆ, ਹੁਣ ਤਾਂ ਮਾਨਤਾ ਦੁਨੀਆ ਲੋਹਾ ਮੰਨਦੀ ਹੈ ਮੋਦੀ ਸਾਹਿਬ ਦਾ। ਪਰ ਜਦੋਂ ਉਹੀ ਏਜੰਸੀਆਂ ਇਹ ਕਹਿੰਦੀਆਂ ਨੇ ਕਿ ਤੁਸੀਂ ਅਨਡੈਮੋਕ੍ਰੈਟਿਕ ਹੋ, ਤੁਸੀਂ ਨਹੀਂ ਦੇ ਰਹੇ ਪ੍ਰੋਪਰ, ਉਦੋਂ ਤੁਸੀਂ ਕਹਿੰਦੇ ਹੋ ਸਾਡੇ 'ਚ ਦਖਲ ਦੇਣ ਦਾ ਗੱਲ ਨਹੀਂ ਹੈ। ਮਤਲਬ ਇਹ ਇੱਕ ਤਾਂ ਇਹ ਤੈਅ ਕਰਨਾ ਪਏਗਾ ਕਿ ਤੁਸੀਂ ਕੀ ਕਹਿਣਾ ਚਾਹੁੰਦੇ ਹੋ।
ਦੋਨਾਂ ਦੇ ਵਿੱਚੋਂ ਤੁਹਾਡੀ ਸਟ੍ਰੈਟਜੀ ਕੀ ਹੈ? ਦੁਨੀਆ ਦੀਆਂ ਸੰਸਥਾਵਾਂ ਨੂੰ ਮਾਨਤਾ ਦੇਣੀ ਹੈ ਜਾਂ ਨਹੀਂ ਦੇਣੀ ਹੈ, ਤੁਸੀਂ ਕਿਹੜੇ ਪਾਸੇ? ਪਰ ਉਹ ਦੋਨਾਂ ਪਾਸੇ ਨਾ ਦਿਓ, ਆਈਸੋਲੇਸ਼ਨ 'ਚ ਰਹੋ ਜੋ ਵੀ ਤੁਹਾਨੂੰ ਲੱਗਦਾ।
ਜੀ
ਔਰ ਇੱਥੇ ਆ ਕੇ ਝੂਲੇ ਝੁਲਾਉਣਾ ਤੇ ਬਾਕੀ ਜਾਣਾ ਸਾਰੇ ਕਿਤੇ, ਉਹ ਸ਼ਾਇਦ ਇਸ ਪ੍ਰਧਾਨ ਮੰਤਰੀ ਤੋਂ ਜ਼ਿਆਦਾ ਕੋਈ ਨਹੀਂ ਗਿਆ। ਬੁਨਿਆਦੀ ਮੁੱਦਾ ਇਹ ਹੈ ਕਿ ਕਾਂਗਰਸ ਦੇ 1800 ਕਰੋੜ 82 ਕਰੋੜ ਰੁਪਏ ਦਾ ਹੋਰ ਨਵਾਂ ਜਿਹੜਾ ਇੱਕ ਨੋਟਿਸ ਚਲਾ ਜਾਣਾ, ਪਹਿਲਾਂ ਵਾਲੇ ਖਾਤੇ ਫਰੀਜ਼ ਕਰ ਦਿੱਤੇ ਜਾਣੇ, ਤੇ ਇਹ ਇਹਨਾਂ ਦੀ ਟਾਈਮਿੰਗ ਇਹ ਕਿਉਂ ਹੈ? ਬਾਕੀ ਗੱਲਾਂ ਜੋ ਮਰਜ਼ੀ ਹੋ ਸਕਦੀ। ਮਤਲਬ ਇਹ ਜਿਹੜੀ ਟਾਈਮਿੰਗ ਹੈ, ਜਦੋਂ ਲੋਕ ਸਭਾ ਜਦੋਂ ਕੋਡ ਲੱਗ ਗਿਆ, ਜਦੋਂ ਇਹ ਕਿਹਾ ਜਾ ਰਿਹਾ ਕਿ ਟੋਟਲ ਪ੍ਰਸ਼ਾਸਨ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਅਧੀਨ ਆ ਜਾਂਦਾ ਹੈ, ਤੇ ਉਦੋਂ ਜਿਹੜੀਆਂ ਪਾਰਟੀਆਂ ਚੋਣ ਲੜ ਰਹੀਆਂ ਨੇ ਉਹਨਾਂ ਲਈ ਇੱਕ ਲੈਵਲ ਪਲੇਇੰਗ ਫੀਲਡ ਚਾਹੀਦਾ ਹੈ, ਤੇ ਉਦੋਂ ਚੱਕ ਕੇ ਤੁਸੀਂ ਅਰੈਸਟ ਕਰਦੇ ਹੋ, ਉਦੋਂ ਚੱਕ ਕੇ ਤੁਸੀਂ ਖਾਤੇ ਫਰੀਜ਼ ਕਰਦੇ ਹੋ, ਉਦੋਂ ਚੱਕ ਕੇ ਤੁਸੀਂ ਏਜੰਸੀਆਂ ਨੂੰ ਹੋਰ ਸਰਗਰਮ ਕਰਦੇ ਹੋ ਜਾਂ ਹੋ ਰਹੀਆਂ ਨੇ ਏਜੰਸੀਆਂ, ਤਾਂ ਇਹ ਬਹੁਤ ਬੜਾ ਸਵਾਲੀਆ ਨਿਸ਼ਾਨ ਜਮਹੂਰੀ ਤੌਰ ਤਰੀਕਿਆਂ ਤੇ ਹੈਗਾ ਹੀ ਹੈ ਔਰ ਦਿਖਾਈ ਦੇ ਰਿਹਾ, ਔਰ ਇਹ ਜਨਤਾ ਨੂੰ ਵੀ ਲੱਗੂਗਾ ਹੀ ਔਰ ਲੱਗ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਹੁਣ ਅਗਲਾ ਸਵਾਲ ਇਹ ਹੈ ਕਿ ਸਾਡੀਆਂ ਪਾਰਟੀਆਂ ਕਿਵੇਂ ਰਿਐਕਟ ਕਰਦੀਆਂ ਨੇ, ਇਹ ਸਾਰੇ ਮਾਮਲੇ ਨੂੰ ਰਿਐਕਟ ਕਿਵੇਂ ਕਰਦੀਆਂ ਨੇ? ਉਹਨਾਂ ਦਾ ਮੋਰਲੀ ਇੱਕ ਲੈਵਲ ਇਹ ਬਣਦਾ ਹੈ, ਜਦੋਂ ਅਰਵਿੰਦ ਕੇਜਰੀਵਾਲ ਦੀ ਪਾਰਟੀ ਇਹ ਆਈ ਸੀਗੀ ਸ਼ੁਰੂ ਤੋਂ ਲੈ ਕੇ, ਉਹ ਟੋਟਲ ਪਰਿਵਾਰਵਾਦ ਦੇ ਵੀ ਖਿਲਾਫ ਆਈ ਸੀ, ਟੋਟਲ ਪਾਰਟੀਆਂ ਦੇ ਕਰਪਸ਼ਨ ਦੇ ਵੀ ਖਿਲਾਫ ਆਈ ਸੀ, ਔਰ ਉਹ ਟੋਟਲ ਹੀ ਹਾਈ ਕਮਾਂਡ ਕਲਚਰ ਦੇ ਖਿਲਾਫ ਆਈ ਸੀ, ਔਰ ਉਹ ਟੋਟਲੀ ਇਨਕਲਾਬ ਦੇ ਸੱਦੇ ਤੇ ਆਈ ਸੀ, ਟੋਟਲ ਤਬਦੀਲ ਕਰਨ ਦੇ ਨਾਂ ਤੇ, ਲੋਕਾਂ ਨੂੰ ਹੱਕ ਹਕੂਕ ਦੇਣ ਦੇ ਨਾਂ ਤੇ ਆਈ ਸੀ। ਉਹਦੇ ਤੋਂ ਬੜੀ ਦੇਰ ਤੋਂ ਲੈ ਕੇ ਉਹ ਸਲਿੱਪ ਕਰ ਗਈ ਹੈ, ਮਤਲਬ ਕਿੰਨੀਆਂ ਚੀਜ਼ਾਂ ਉਹ ਛੱਡ ਗਈ, ਘਰ ਕਿਹੋ ਜਿਹਾ ਚਾਹੀਦਾ ਹੈ, ਵੀਆਈਪੀ ਹੋਊਗਾ ਨਹੀਂ ਹੋਏਗਾ, ਹਾਈ ਕਮਾਂਡ ਹੋਏਗੀ ਨਹੀਂ ਹੋਏਗੀ, ਉਹ ਸਭ ਕੁਝ ਹੈ ਜੋ ਦੂਜੀਆਂ ਪਾਰਟੀਆਂ 'ਚ ਹੈ। ਇਸੇ ਤਰ੍ਹਾਂ ਕੱਲੀ ਇਹ ਨਹੀਂ, ਬੀਜੇਪੀ ਵੀ ਬੜੇ ਲੰਮੇ ਸਮੇਂ ਤੱਕ ਕਹਿੰਦੀ ਰਹੀ ਅਸੀਂ ਕਾਡਰ ਬੇਸਡ ਪਾਰਟੀਆਂ ਔਰ ਪਾਰਟੀ ਵਿਦ ਡਿਫਰੈਂਸ ਆ, ਅਸੀਂ ਆਈਡੀਓਲੋਜੀ ਨੂੰ ਪਰਨਾਏ ਹੋਏ ਆ, ਸਾਡੇ ਤੇ ਕੋਈ ਕੁੰਡਾ ਕੱਲੇ ਇੱਕ ਵਿਅਕਤੀ ਜਾਂ ਉਹ ਨਹੀਂ ਹੈ। ਜਿੰਨੇ ਕਰਪਟ ਬੰਦੇ ਤੁਹਾਡੇ ਵੱਲ ਜਾ ਰਹੇ ਨੇ ਤੇ ਉਹ ਠੀਕ ਹੋ ਜਾਂਦੇ ਨੇ ਤੇ ਉਹ ਟਿਕਟ ਵੀ ਲੈ ਜਾਂਦੇ ਨੇ, ਔਰ ਉਹਨਾਂ ਤੇ ਕ੍ਰਿਮੀਨਲ ਚਾਰਜੇਸ ਵੀ ਹੋਣ ਤਾਂ ਵੀ ਤੁਹਾਡੀ ਛਤਰ ਛਾਇਆ ਰਹਿੰਦੀ ਹੈ। ਤੇ ਪਾਰਟੀ ਵਿਦ ਡਿਫਰੈਂਸ ਵਾਲਾ ਫੰਡਾ ਖਤਮ ਹੋ ਗਿਆ ਇਸ ਦੇਸ਼ ਦੇ ਵਿੱਚੋਂ ਜਿਹੜਾ ਇਹ ਸੀਗਾ। ਔਰ ਮੈਂ ਜਿਵੇਂ ਸਵੇਰੇ ਗੱਲ ਕੀਤੀ, ਪਾਰਟੀ ਵਿਦ ਡਿਫਰੈਂਸ ਜੇ ਕੋਈ ਹੈ, ਅਜੇ ਵੀ ਥੋੜੇ ਬਹੁਤ ਕਮਿਊਨਿਸਟ ਨੇ, ਇੰਨੇ ਰਾਜ ਕਰਤੇ ਨੇ, ਇੰਨੇ ਥੱਕ ਗਏ ਨੇ, ਕੋਈ ਈਡੀ ਨਹੀਂ ਜਾ ਸਕੀ। ਨਾਲੇ ਮੋਦੀ ਸਾਹਿਬ ਲੱਭਦੇ ਫਿਰਦੇ ਹੋਣਗੇ ਈਡੀਆਂ ਦੇ ਖਾਤੇ, ਇਨਕਮ ਟੈਕਸ ਦੇ, ਬਾਕੀ ਦੇ ਤਰੀਕੇ। ਜੇ ਅਜੇ ਵੀ ਪੋਲਿਟਿਕਸ ਤੇ ਤਾਂ ਉਹ ਹੈ ਹੀ ਨੇ ਨਾ, ਅਜੇ ਇੱਕ ਸਟੇਟ ਦਾ ਰਾਜ ਕਰ ਰਹੇ ਨੇ, ਦੂਜੀਆਂ ਸਟੇਟਾਂ 'ਚ ਵੀ ਕਈਆਂ 'ਚ ਰੈਲੇਵੈਂਟ ਨੇ, ਤਿੰਨ ਤਿੰਨ ਸਟੇਟਾਂ 'ਚ ਰੂਲ ਕੀਤਾ। ਅਜੇ ਕੇਜਰੀਵਾਲ ਹੋਣੀ ਤਾਂ ਡੇਢ ਸਟੇਟ 'ਚ ਨੇ ਇੱਕ ਟਾਈਪ ਦਾ, ਇੱਕ ਸਿਟੀ ਸਟੇਟ ਹੈ ਤੇ ਇੱਕ ਪੰਜਾਬ ਵਾਲੀ ਹੈ, ਤੇ ਕੱਟੜ ਇਮਾਨਦਾਰ ਸਰਕਾਰ ਤੇ ਇੰਨਾ ਕੁਛ ਜਾ ਰਿਹਾ ਤੇ ਦੂਜੇ ਪਾਸੇ ਨਹੀਂ ਗਿਆ, ਉਹ ਇੱਕ ਸਵਾਲ ਖੜਾ ਹੀ ਹੈ। ਮਤਲਬ ਐ ਨਹੀਂ ਹੁੰਦਾ ਕਿ ਵੀ ਨਾਸ ਹੈ ਤੇ ਜੋ ਨੈਰੇਟਿਵ ਚੋਂ ਬਾਹਰ ਹੋ ਜਾਂਦਾ ਤੇ ਦੂਜੀਆਂ ਧਿਰਾਂ ਜਿਹੜੀਆਂ ਪੈਸੇ ਬਣਾਉਣ ਦੇ ਕੰਮ ਤੇ ਲੱਗੀਆਂ ਨੇ, ਜਿਹੜੀਆਂ ਬਿਲਕੁਲ ਪੀਐਮ ਕੇਅਰ ਫੰਡ ਦੇ ਵਿੱਚ ਤੁਸੀਂ ਨਹੀਂ ਲੋਕਾਂ ਨੂੰ ਇਨਫੋਰਮੇਸ਼ਨ ਦੇਣਾ ਚਾਹੁੰਦੇ, ਇਲੈਕਟੋਰਲ ਬੌਂਡਸ ਦੇ ਵਿੱਚ ਤੁਸੀਂ ਰੋਕੀ ਰੱਖਿਆ ਹੁਣ ਤੱਕ ਸੁਪਰੀਮ ਕੋਰਟ ਦੀ ਜੱਜਮੈਂਟ ਦੇ ਬਾਵਜੂਦ ਟੁਕੜਿਆਂ 'ਚ ਦਿੱਤਾ ਕੰਮ, ਇਹ ਸਾਰੇ ਵੱਡਾ ਇੱਧਰ ਵੀ ਇੱਕ ਵੱਡੀ ਸਲੇਟ ਖੁੱਲੀ ਹੋਈ ਹੈ, ਬੜਾ ਚੈਪਟਰ ਰੂਲਿੰਗ ਪਾਰਟੀ ਦੇ ਸਾਈਡ, ਉਹਨੂੰ ਦੇਖਣਾ ਪਏਗਾ। ਔਰ ਕੇਜਰੀਵਾਲ ਸਾਈਡ ਵੀ ਜਿਹੜਾ ਇਹ ਆ ਰਿਹਾ, ਇੱਕ ਪਹਿਲਾਂ ਤੋਂ ਹੀ ਗੱਲ ਕਰਦੇ, ਪਹਿਲੀ ਗੱਲ ਤਾਂ ਇਹ ਨਵੀਆਂ ਕਈ ਗੱਲਾਂ ਕਰਦੇ ਨੇ।
ਜ਼ਰੂਰੀ ਨਹੀਂ ਉਹ ਨਵੀਆਂ ਠੀਕ ਹੋਣ, ਜ਼ਰੂਰੀ ਨਹੀਂ ਨਵੀਆਂ ਗਲਤ ਹੋਣ, ਪਰ ਅੱਜ ਦੇ ਮਾਹੌਲ 'ਚੋਂ ਠੀਕ ਨਹੀਂ ਲੱਗਦੀਆਂ ਕਿ ਚੀਫ ਮਿਨਿਸਟਰ ਜੀ ਅੰਦਰੋਂ ਹੀ ਚਲਾਊਗਾ ਸਰਕਾਰ, ਅਸੀਂ ਤਾਂ ਐਵੇਂ ਹੀ ਕਰਾਂਗੇ, ਬਾਕੀ ਚੀਫ ਮਿਨਿਸਟਰ ਉਹ ਦਿੰਦੇ ਨੇ। ਹੁਣ ਜਿਹੜੀ ਮੈਂ ਗੱਲ ਆਪਾਂ ਪਹਿਲਾਂ ਵੀ ਕਹੀ ਕਿ ਹੋਰ ਵੀ ਬਹੁਤ ਅੱਜ ਕੱਲ ਕਹਿਣ ਲੱਗੇ ਨੇ ਲੋਕ ਕਿ ਜਿਹੜੀ ਚੇਅਰ ਤੇ ਬੈਠ ਕੇ ਸ਼੍ਰੀਮਤੀ ਕੇਜਰੀਵਾਲ ਕਹਿ ਰਹੇ ਨੇ ਆਪਣੇ, ਉਹ ਵੀ ਇੱਕ ਮੈਸੇਜ ਦੇਣਾ ਹੁੰਦਾ, ਮੈਂ ਹੈਲਮ ਆਫ ਅਫੇਅਰ ਹਾਂ, ਮੈਂ ਇਹਨੂੰ ਕਨਵੇ ਕਰ ਰਹੀ ਹਾਂ ਉਸ ਪੱਧਰ ਦੇ ਉੱਤੇ। ਜਦੋਂ ਏਜੰਡਾ ਚੱਲ ਰਿਹਾ ਹੋਵੇ ਤਾਂ ਤੁਹਾਨੂੰ ਆਪਣੀ ਪਾਰਟੀ ਚੋਂ ਲੀਡਰਸ਼ਿਪ ਨੂੰ ਅੱਗੇ ਕਰਨਾ ਹੁੰਦਾ ਔਰ ਕਰਨਾ ਚਾਹੀਦਾ, ਮੇਰੇ ਖਿਆਲ ਹੈ ਬਿਹਤਰ ਤਰੀਕੇ, ਬਿਹਤਰ ਤਾਂ ਉਹ ਹੁੰਦਾ ਉਸ ਮਾਮਲੇ 'ਚ। ਪਰ ਇਹਦਾ ਦੂਜਾ ਸਾਈਡ ਵੀ ਹੈ। ਦੂਜੀ ਸਾਈਡ ਇਹ ਹੈ ਕਿ ਕਿਸੇ ਪਰਿਵਾਰ ਦਾ ਮੈਂਬਰ ਅੰਦਰ ਬੰਦ ਹੋਵੇ, ਉਹਦੀ ਪਾਰਟੀ ਰੈਲੀ ਪਲਾਨ ਕਰ ਰਹੀ ਹੋਵੇ, ਉਹਦੇ 'ਚ ਐਜ ਏ ਇੰਡੀਵਿਜੂਅਲ ਵੀ ਪਰਿਵਾਰ ਵੀ ਪੂਰੀ ਤਰ੍ਹਾਂ ਤਨਦੇਹੀ ਨਾਲ ਲੱਗਿਆ ਹੋਵੇ, ਤੇ ਪਰਿਵਾਰ ਜੇ ਚੁੱਪ ਕਰਕੇ ਬੈਠੇਗਾ ਤਾਂ ਕੀ ਹੈ ਜੀ, ਕਿਉਂ ਨਹੀਂ ਲੜੂਗਾ ਆਪਦੇ ਬੰਦੇ ਵਾਸਤੇ ਕਿ ਉਹਨੂੰ ਵੀ ਬਾਹਰ ਲਿਆਓ। ਜੇਕਰ ਕੱਲੀ ਗ੍ਰਿਫਤਾਰੀ ਨੂੰ ਦੇਖ ਲਓ, ਜੇ ਥੋੜਾ ਜਿਹਾ ਜਸਟਿਸ ਕਰੋ ਇਹਨਾਂ ਦੋਨੇ ਮਾਮਲਿਆਂ ਦੇ ਵਿੱਚ ਆ ਕੇ ਕਿ ਜਾਣਾ ਰੈਲੀ ਤਾਂ ਇੰਡੀਆ ਅਲਾਇੰਸ ਦੀ ਹੈ, ਔਰ ਜੇ ਉਹ ਸੱਦਾ ਦੇ ਰਹੀ ਹੈ ਕੇਜਰੀਵਾਲ, ਇੱਕ ਇਮੋਸ਼ਨਲ ਸੱਦਾ ਕਿ ਚਲੋ ਜੀ ਇੱਕ ਬੰਦਾ ਬੰਦ ਹੈ, ਉਹਦੀ ਪਤਨੀ ਕਹਿ ਰਹੀ ਹੈ ਵੀ ਤੁਸੀਂ ਹੁਣ ਉਹਨਾਂ ਨੂੰ ਅਸ਼ੀਰਵਾਦ ਦਿਓ, ਫਲਾਨਾ ਦਿਓ, ਇਹ ਮੇਰਾ ਖਿਆਲ ਹੈ ਬੈਨੀਫਿਟ ਆਫ ਡਾਊਟ ਵੀ ਦਿੱਤਾ ਜਾ ਸਕਦਾ ਉਹਨਾਂ ਕੁ ਤਾਂ ਜਿੰਨਾ ਨਹੀਂ। ਹਾਂ, ਕੱਲ ਨੂੰ ਕਿਤੇ ਇਹੀ ਹੋਏਗਾ ਟੋਟਲ ਕੈਂਪੇਨ ਦੀ ਇੰਚਾਰਜ ਸ਼੍ਰੀਮਤੀ ਕੇਜਰੀਵਾਲ ਹੋਣਗੇ, ਕੱਲ ਨੂੰ ਜੇ ਲੋੜ ਪਈ ਕਿ ਅੰਦਰੋਂ ਸਰਕਾਰ ਨਹੀਂ ਚੱਲ ਸਕਦੀ ਤਾਂ ਕਾਰਜਕਾਰੀ ਚੀਫ ਮਿਨਿਸਟਰ ਵੀ ਉਹ ਬਣ ਜਾਣਗੇ, ਬਾਕੀ ਦੀਆਂ ਚੀਜ਼ਾਂ ਹੋ ਜਾਣਗੀਆਂ, ਤਾਂ ਉਧਰ ਨੂੰ ਹੀ ਜਾਏਗਾ। ਪਰਿਵਾਰਵਾਦ ਨਾ ਬੀਜੇਪੀ ਹੁਣ ਬਚੀ ਆ ਨਾ ਹੋਰ, ਸਾਰੇ ਪਰਿਵਾਰਾਂ ਦੇ ਬੰਦੇ ਤੁਹਾਡੇ ਚ, ਮੁਲਾਇਮ ਸਿੰਘ ਸਮਾਜਵਾਦੀ ਪਾਰਟੀ ਦੇ ਪਰਿਵਾਰ ਦੇ ਬੰਦੇ ਟੁੱਟ ਕੇ ਤੁਹਾਡੇ ਚ ਚਲੇ ਜਾਣ, ਤੁਹਾਨੂੰ ਕੋਈ ਇਤਰਾਜ਼ ਨਹੀਂ। ਲਾਲੂ ਪ੍ਰਸਾਦ ਯਾਦਵ ਨਾਲ ਤੁਹਾਨੂੰ ਕੋਈ, ਹੇਮੰਤ ਸੋਰੇਨ ਦੀ ਭਰਜਾਈ ਤੁਸੀਂ ਤੋੜ ਲਈ, ਉਹਨੂੰ ਟਿਕਟ ਵੀ ਦੇਤੀ, ਤੁਹਾਨੂੰ ਕੋਈ ਪਰਿਵਾਰ ਦੀ ਨਹੀਂ। ਰਾਜਨਾਥ ਸਿੰਘ ਤੋਂ ਲੈ ਕੇ ਅਮਿਤ ਸ਼ਾਹ ਤੋਂ ਲੈ ਕੇ ਡਿਫਰੈਂਟ ਪਾਰਟੀਆਂ ਦੇ ਲੀਡਰ ਜਿਹੜੇ ਵੀ ਸਟੇਟਾਂ ਦੇ ਵਿੱਚ ਤੁਹਾਡੇ ਕੋਲ ਵੱਡੇ ਲੀਡਰ ਨੇ, ਉਹਨਾਂ ਦੇ ਬੱਚਿਆਂ ਨੂੰ ਵੀ ਟਿਕਟਾਂ ਦੇ ਦਿਓ ਅਸੈਂਬਲੀਆਂ ਦੇ ਵਿੱਚ ਤੇ ਬਾਪਾਂ ਨੂੰ ਪਾਰਲੀਮੈਂਟਾਂ ਦੇ ਵਿੱਚ ਲਿਆਓ, ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ। ਹਾਂ, ਮੋਦੀ ਸਾਹਿਬ ਇਕੱਲੇ ਕਹਿੰਦੇ ਨੇ ਪਰਿਵਾਰ ਨਹੀਂ ਹੈ, ਉਹ ਇੱਕ ਅਲੱਗ ਗੱਲ ਹੈ। ਉਹਨੂੰ ਤੁਸੀਂ ਜੁਮਲਾ ਬਣਾ ਕੇ ਕਹੋ ਮੇਰਾ ਤਾਂ ਇੰਡੀਆ ਹੀ ਪਰਿਵਾਰ ਹੈ ਜੀ, ਫਲਾਨਾ ਹੁੰਦਾ, ਇੰਡੀਆ ਪਰਿਵਾਰ ਹੈ, ਫਿਰ ਇੰਡੀਆ ਦੇ ਪਰਿਵਾਰ 'ਚ ਜਿਨ੍ਹਾਂ ਨੂੰ ਬੰਦ ਕਰ ਰਹੇ ਹੋ, ਜਿਨ੍ਹਾਂ ਦੇ ਕੋਰੜੇ ਮਾਰ ਰਹੇ ਹੋ ਤੇ ਜਿਨ੍ਹਾਂ ਨੂੰ ਬਿਨਾਂ ਦਲੀਲ ਬਿਨਾਂ ਵਕੀਲ ਕਿਸੇ ਨੂੰ NSA 'ਚ, ਕਿਸੇ ਨੂੰ UAPA 'ਚ ਬੰਦ ਕਰ ਰਹੇ ਹੋ, ਉਹ ਫਿਰ ਪਰਿਵਾਰ ਦੇ ਹਿੱਸੇ ਨਹੀਂ ਹੈ। ਜੇ ਇੰਡੀਆ ਪਰਿਵਾਰ ਹੈ ਤਾਂ ਉਹਨੂੰ ਸਮਝੋ। ਫਿਰ ਤਾਂ ਤੁਸੀਂ ਉਸ ਪਿੱਚ ਤੇ ਚਲੇ ਗਏ ਨਾ, ਤੁਸੀਂ ਤਾਂ ਮਹਾਤਮਾ ਬਣ ਗਏ ਹੋ ਕਿ ਸਰਬੱਤ ਦਾ ਭਲਾ ਗੁਰੂ ਨਾਨਕ ਦੀ ਫਿਲਾਸਫੀ ਹੈ, ਉਹ ਨਹੀਂ, ਉਹ ਤੁਸੀਂ ਤੁਹਾਡੀ ਪ੍ਰੈਕਟਿਸ ਉਹ ਨਹੀਂ ਹੈ, ਇਹ ਮੈਚ ਨਹੀਂ ਕਰਦਾ ਤੁਹਾਡਾ ਸਲੋਗਨ ਉਹ ਸਾਰੇ ਕੰਮ ਦੇ ਨਾਲ, ਇਸ ਲਈ ਇਹਨੂੰ ਵੀ ਦੇਖਣਾ ਪਏਗਾ।
ਸਰ ਜਗਤਾਰ ਸਿੰਘ ਜੀ, ਕੀ ਕੇਜਰੀਵਾਲ ਦੇ ਪਰਿਵਾਰ ਨੂੰ ਅੱਗੇ ਵਧਾਇਆ ਜਾ ਸਕਦਾ ਹੈ? ਕਿਉਂਕਿ ਕੁਦਰਤੀ ਤੌਰ ਤੇ ਉਹਨਾਂ ਦੀ ਧਰਮ ਪਤਨੀ ਜੇ ਉਸ ਦਿਨ ਦਿੱਲੀ ਦੇ ਲੋਕਾਂ ਨੂੰ ਸੰਬੋਧਿਤ ਹੋਣਗੇ ਤਾਂ ਇਹ ਮੇਰੇ ਖਿਆਲ ਹਮਦਰਦੀ ਦੇ ਨਜ਼ਰੀਏ ਤੋਂ ਇਹ ਬਣਦਾ ਹੀ ਆ, ਇਹ ਕਰਨਾ ਹੀ ਚਾਹੀਦਾ ਹੈ। ਪਰ ਕੀ ਇਸ ਤੋਂ ਬਾਅਦ ਕੇਜਰੀਵਾਲ ਦੀ ਧਰਮ ਪਤਨੀ ਹੀ ਮੇਨ ਲੀਡਿੰਗ ਰੋਲ 'ਚ ਹੋਣਗੇ ਆਮ ਆਦਮੀ ਪਾਰਟੀ ਵੱਲੋਂ? ਇਹਦੇ ਉੱਤੇ ਸਵਾਲਾਂ ਦਾ ਇੱਕ ਜ਼ਿਕਰ ਆ ਰਿਹਾ।
ਮੈਂ ਪਹਿਲਾਂ ਪਰਿਵਾਰਵਾਦ ਤੇ ਆਉਣਾ। ਮੋਦੀ ਜੀ ਦੂਸਰੇ ਪ੍ਰਾਈਮ ਮਿਨਿਸਟਰ ਹੈ ਬੀਜੇਪੀ ਦੇ ਇਸ ਮੁਲਕ ਦੇ ਵਿੱਚ। ਪਹਿਲੇ ਸੀ ਅਟਲ ਬਿਹਾਰੀ ਵਾਜਪਾਈ, ਉਹਨਾਂ ਦਾ ਪਰਿਵਾਰ ਹੀ ਹੈ ਨਹੀਂ ਸੀਗਾ। ਸੋ ਪਰਿਵਾਰਵਾਦ ਕਿੱਥੋਂ ਹੋਣਾ?
ਦੂਸਰੇ ਮੋਦੀ ਜੀ ਆ ਗਏ, ਸੋ ਉਹ ਆਪਣੇ ਘਰ ਬੈਠੇ ਆ, ਸੋ ਇਹਨਾਂ ਦਾ ਪਰਿਵਾਰ ਵੀ ਹੈ ਨਹੀਂ। ਤੀਜੀ ਗੱਲ, ਇੱਕ ਪਹਿਲਾਂ ਸੰਘ ਪਰਿਵਾਰ ਦੇ ਵਿੱਚ ਟ੍ਰੈਡੀਸ਼ਨ ਸੀ ਕਿ ਕਾਫੀ ਇਹਨਾਂ ਦੇ ਐਕਟਿਵਿਸਟ ਵਿਆਹ ਨਹੀਂ ਸੀ ਕਰਾਉਂਦੇ, ਸੋ ਪਰਿਵਾਰ ਹੁੰਦਾ ਨਹੀਂ ਸੀਗਾ। ਪਾਰਟੀ ਸੱਤਾ ਦੇ ਵਿੱਚ ਤਾਂ ਬਹੁਤ ਬਾਅਦ ਦੇ ਵਿੱਚ ਆਉਂਦੀ ਦਿੱਲੀ ਦੇ ਵਿੱਚ, ਜਦੋਂ ਪਾਵਰ 'ਚ ਆ ਗਈ ਉਦੋਂ ਇਹਨਾਂ ਦੇ ਪਰਿਵਾਰ ਵੀ ਆਉਣੇ ਸ਼ੁਰੂ ਹੋ ਗਏ। ਜਾਂ ਤੁਸੀਂ ਬਾਕੀ ਲੀਡਰ ਅਨੁਰਾਗ ਠਾਕੁਰ, ਉਹਨਾਂ ਦੇ ਫਾਦਰ ਕੀ ਸੀਗੇ? ਸੁਸ਼ਮਾ ਸਵਰਾਜ ਦੀ ਬੇਟੀ ਨੂੰ ਟਿਕਟ ਮਿਲੀ। ਹੋਰ ਤੁਹਾਨੂੰ ਬੜੀਆਂ ਇੰਸਟੈਂਸਸ ਬੀਜੇਪੀ ਦੀਆਂ ਮਿਲ ਜਾਣਗੀਆਂ ਜਿੱਥੇ ਉਹ ਆਪਣੇ ਲੀਡਰ ਲੈ ਕੇ ਆਏ ਹੋਏ ਆ। ਤੁਸੀਂ ਸਟੇਟ ਵਾਈਜ਼ ਜੇ ਤੁਸੀਂ ਐਨਾਲਾਈਜ਼ ਕਰੋਗੇ, ਪੰਜਾਬ ਲੈ ਲਓ, ਬਲਰਾਮ ਜੀ ਦਾਸ ਟੰਡਨ ਪੰਜਾਬ ਦੇ ਲੀਡਰ ਸੀ ਵੱਡੇ, ਤੇ ਆਪਣੇ ਮਿੱਤਲ ਜੀ ਵੱਡੇ ਲੀਡਰ ਸੀਗੇ, ਦੋਵਾਂ ਦੇ ਬੇਟੇ ਪੋਲਿਟਿਕਸ ਦੇ ਵਿੱਚ ਆਏ। ਸੰਜੇ ਟੰਡਨ ਚੰਡੀਗੜ੍ਹ ਦੇ ਵੱਡੇ ਲੀਡਰ, ਬਲਰਾਮ ਜੀ ਦਾਸ ਟੰਡਨ ਦੇ ਬੇਟੇ। ਸੋ ਜਿਨ੍ਹਾਂ ਦੇ ਪਰਿਵਾਰ ਨਹੀਂ ਹੈ ਉਹਨਾਂ ਦੀ ਗੱਲ ਵੱਖਰੀ ਹੈ, ਜਿਨ੍ਹਾਂ ਦੇ ਪਰਿਵਾਰ ਹੈਗੇ ਆ ਤੁਸੀਂ ਸਾਰੀ ਸਟੱਡੀ ਕਰ ਲਓ, ਉਹਨਾਂ ਦੇ ਬੱਚੇ ਇਨਵੇਰੀਏਬਲੀ ਸਿਆਸਤ ਦਾ ਪਾਰਟ ਹੈਗੇ ਆ। ਸੋ ਇੱਕ ਨਾਰਾ ਹੈ ਸਿਰਫ। ਦੂਜੀ ਗੱਲ, ਜਦੋਂ ਬੀਜੇਪੀ ਰੀਜਨਲ ਪਾਰਟੀ ਦੇ ਨਾਲ ਅਲਾਈਅੰਸ ਕਰਦੀ ਹੈ, ਜਿਨ੍ਹਾਂ ਤੇ ਹੁਣ ਪਰਿਵਾਰਵਾਦ ਦੇ ਦੋਸ਼ ਲਾਉਂਦੇ ਆ, ਇਹ ਅਕਾਲੀ ਦਲ ਪਰਿਵਾਰਵਾਦ ਨਹੀਂ ਸੀਗਾ, ਪਰ ਇੰਨੀ ਦੇਰ ਤੱਕ ਅਲਾਈਅੰਸ ਰਹੀ, 96 ਤੋਂ ਬਾਅਦ ਪਰਿਵਾਰਵਾਦ ਇਹਨਾਂ 2008 ਦੇ ਵਿੱਚ ਪਰਿਵਾਰਵਾਦ ਆ ਗਿਆ ਸੀਗਾ, ਤੇ ਅਲਾਈਅੰਸ ਤਾਂ ਫਿਰ ਵੀ ਮੋਦੀ ਜੀ ਦੀ ਕਾਇਮ ਰਹੀ ਇਹਨਾਂ ਦੇ ਨਾਲ, ਜਾਂ ਬੀਜੇਪੀ ਦੀ ਮੋਦੀ ਕਾਇਮ ਰਹੀ। ਸੋ ਇਹ ਇੱਕ ਗਲਤ ਢੰਗ ਦੇ ਨਾਲ ਜਿਹੜਾ ਇਹ ਪ੍ਰਚਾਰ ਕੀਤਾ ਜਾਂਦਾ ਹੈ, ਉਹਦੀ ਜੜ ਕੋਈ ਨਹੀਂ। ਬੀਜੇਪੀ ਖੁਦ ਪਰਿਵਾਰਵਾਦ ਦਾ ਸ਼ਿਕਾਰ ਹੈਗੀ ਆ। ਮੈਂ ਹੁਣ ਅੱਗੇ ਤੁਹਾਡੀ ਆ ਜਾਂਦਾ, ਜਿਹੜੀ ਤੁਸੀਂ ਗੱਲ ਰੇਜ਼ ਕੀਤੀ ਹੈ sunita kejriwal ਦੀ, ਕਿ ਉਹ ਅੱਗੇ ਆ ਸਕਦਾ, ਮੈਂ ਰੂਲ ਆਊਟ ਨਹੀਂ ਕਰਦਾ ਇਸ ਚੀਜ਼ ਨੂੰ।
ਜੀ
ਜਿਹੜੀ ਸਿਚੁਏਸ਼ਨ ਬਣੀ ਵੀ ਹੈ, ਮੈਂ ਇੱਕ ਗੱਲ ਤੇ ਬੜਾ ਕਲੀਅਰ ਹੈ ਕਿ ਸੀਐਮ ਜੇਲ੍ਹ ਦੇ ਵਿੱਚੋਂ ਫੰਕਸ਼ਨ ਨਹੀਂ ਕਰਦਾ। ਹਾਲੇ ਜੇਲ੍ਹ ਦੇ ਵਿੱਚ ਤਾਂ ਜਾਣਾ ਹੈ, ਹਾਲੇ ਤਾਂ ਕਸਟਡੀ 'ਚ ਹੈ। ਈਡੀ ਕਹਿ ਲਓ ਜੋ ਪੁਲਿਸ ਕਸਟਡੀ, ਮੈਨੂੰ ਪੁਲਿਸ ਕਸਟਡੀ ਜਨਰਲ ਟਰਮ ਹੈ, ਤੇ ਇਹ ਹਾਲੇ ਕਸਟਡੀ ਦੇ ਵਿੱਚ ਹੈਗੀ। ਜੇਲ੍ਹ 'ਚ ਵੀ ਚਲੇ ਜਾਣ, ਸਰਕਾਰ ਜੇਲ੍ਹ ਦੇ ਵਿੱਚੋਂ ਨਹੀਂ ਚੱਲਦੀ ਹੁੰਦੀ। ਸੋ ਉਹਨਾਂ ਨੂੰ ਇਹ ਇੱਥੋਂ ਰਿਜ਼ਾਈਨ ਕਰਨਾ ਚਾਹੀਦਾ ਤਾਂ ਕਿ ਜਿਹੜਾ ਨਵਾਂ ਸੈਟਅਪ ਹੈ ਉਹ ਇੰਡੀਪੈਂਡੈਂਟਲੀ ਫੰਕਸ਼ਨ ਕਰ ਸਕੇ। ਜਿਹਨੂੰ ਮਰਜ਼ੀ ਬਣਾਉਣੇ ਉਹਨਾਂ ਦੀ ਆਪਣੀ ਮਰਜ਼ੀ ਹੈ, ਲੇਕਿਨ ਇਹ ਭਾਵੇਂ ਲੀਗਲ ਬਾਰ ਭਾਵੇਂ ਕੋਈ ਨਹੀਂ, ਹਾਈ ਕੋਰਟ ਨੇ ਕਹਿਤਾ, ਲੇਕਿਨ ਪ੍ਰੈਕਟੀਕਲ ਬਾਰ ਹੈਗੀ ਹੈ। ਸੋ ਪ੍ਰੈਕਟੀਕਲੀ ਜੇਲ੍ਹ ਦੇ ਵਿੱਚੋਂ ਸਰਕਾਰ ਨਹੀਂ ਚੱਲ ਸਕਦੀ। ਹਾਂ, ਉਹ ਇੱਕ ਨੈਰੇਟਿਵ ਬਣਨ ਦੀ ਕੋਸ਼ਿਸ਼ ਕਰ ਰਹੇ ਹੈ। ਨੈਰੇਟਿਵ ਇਹ ਹੈ ਕਿ ਜਿਵੇਂ ਪਹਿਲਾਂ ਜੇਲ੍ਹ ਦੇ ਵਿੱਚੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਬੜੇ ਹੈਵੀ ਮਾਰਜਨ ਨਾਲ ਇਲੈਕਸ਼ਨ ਜਿੱਤੇ ਸੀਗੇ, 77 ਜਾਰਜ ਫਰਨਾਂਡੇਜ਼ ਜਿੱਤੇ ਸੀ, ਬੜੇ ਲੀਡਰ ਤੁਹਾਨੂੰ ਮਿਲ ਜਾਣਗੇ ਜਿਹੜੇ ਜੇਲ੍ਹ 'ਚ ਬੈਠ ਕੇ ਜਿੱਤੇ ਸੀਗੇ। ਉਹ ਇੱਥੇ ਨਹੀਂ ਪ੍ਰੈਕਟੀਕਲ, ਕਿਉਂਕਿ ਇੱਥੇ ਸੀਐਮ ਹੈ। ਪਹਿਲੀ ਵਾਰ ਇੱਕ ਸੀਐਮ ਜੇਲ੍ਹ ਦੇ ਵਿੱਚ ਗਿਆ, ਪ੍ਰੈਸੀਡੈਂਟ ਕੋਈ ਨਹੀਂ, ਇਸੇ ਕਰਕੇ ਲਾ ਕੋਈ ਨਹੀਂ, ਲੇਕਿਨ ਉਹਦਾ ਨਜਾਇਜ਼ ਫਾਇਦਾ ਨਹੀਂ ਉਠਾਉਣਾ ਚਾਹੀਦਾ, ਇਹਨਾਂ ਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ
ਜੀ।
ਜੇ ਇਹਨਾਂ ਦੀ ਵਾਈਫ ਭਾਵੇਂ ਵਾਈਫ ਨੂੰ ਬਣਾ ਦੇਣ, ਕਿਸੇ ਨੂੰ ਬਣਾਉਣ, ਲੇਕਿਨ ਇਹ ਸਰਕਾਰ ਨਹੀਂ, ਇਸ ਤਰ੍ਹਾਂ ਨਹੀਂ ਸਰਕਾਰ ਚੱਲ ਸਕਦੀ, ਇੱਥੇ ਸਪਸ਼ਟ ਹੋਣਾ ਚਾਹੀਦਾ
ਜੀ।
ਸੋ ਹੁਣ ਜਿਹੜੀ 31 ਦੀ ਰੈਲੀ ਹੈ, ਜਿਹੜਾ ਤੁਸੀਂ ਕਿਹਾ ਵੀ ਉਹਦੇ ਚ ਕੀ ਪ੍ਰੋਜੈਕਟ ਕੀਤਾ ਜਾਏਗਾ ਪਰਿਵਾਰ ਨੂੰ, ਮੇਰੇ ਖਿਆਲ ਦੇ ਵਿੱਚ ਜਿਹੜੀ ਪਾਰਟੀ ਦੀ ਸੈਕੰਡ ਲਾਈਨ ਹੁੰਦੀ ਹੈ ਉਹ ਡਿਵੈਲਪ ਕਰਨੀ ਬਹੁਤ ਜ਼ਰੂਰੀ ਹੁੰਦੀ ਹੈ। ਇਹ ਪਾਰਟੀਆਂ, ਕਾਂਗਰਸ ਪਹਿਲਾਂ ਇਸ ਗੱਲ ਦਾ ਸ਼ਿਕਾਰ ਹੋਈ, ਥੱਲੇ ਦੀ ਲੀਡਰਸ਼ਿਪ ਸਾਰੀ ਖਤਮ ਕਰਤੀ ਉਹਨਾਂ ਨੇ। ਆਮ ਆਦਮੀ ਪਾਰਟੀ ਬਦਲਾਅ ਦੀ ਪਾਰਟੀ ਸੀਗੀ, ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਗ੍ਰਾਸ ਰੂਟ ਤੋਂ ਫੈਸਲੇ ਲੈਣੇ ਸ਼ੁਰੂ ਕਰਾਂਗੇ, ਗ੍ਰਾਸ ਰੂਟ ਤੋਂ ਓਪੀਨੀਅਨ ਲੈ ਕੇ ਜਿਹੜੇ ਕੈਂਡੀਡੇਟ ਹੋਇਆ ਕਰਨਗੇ ਉਹ ਵੀ ਲੋਕ ਥੱਲੇ ਫਾਈਨਲਾਈਜ਼ ਕਰਨਗੇ, ਜਿਵੇਂ ਅਮਰੀਕਨ ਸਿਸਟਮ ਸੀਗਾ, ਈਵਨ ਬ੍ਰਿਟਿਸ਼ ਦੇ ਵਿੱਚ ਵੀ ਇਹੀ ਚੱਲਦਾ, ਲੇਕਿਨ ਉਹ ਇਨ ਪ੍ਰੈਕਟਿਸ ਅਲਟੀਮੇਟਲੀ ਖਤਮ ਹੋ ਗਿਆ।
ਜੀ
ਜਿਹੜੀ ਜਿਸ ਨੀਂਹ ਤੇ ਇਹ ਪਾਰਟੀ ਬਣੀ ਸੀਗੀ ਉਸ ਤੋਂ ਬਿਲਕੁਲ ਪਿੱਛੇ ਹਟ ਗਏ, ਜਿਹੜੀ ਇਹਨਾਂ ਨੇ ਪ੍ਰੈਕਟੀਕਲੀ ਉਹੀ ਕਰਨਾ ਸ਼ੁਰੂ ਕਰਤਾ ਜੋ ਬਾਕੀ ਪਾਰਟੀਆਂ ਕਰਦੀਆਂ ਸੀਗੀਆਂ।
ਜੀ।
ਸੋ ਇਹ ਵੀਕਨੈਸ ਇਸ ਪਾਰਟੀ ਦੇ ਵਿੱਚ ਆ ਗਈ, ਥੱਲੇ ਪਾਰਟੀ ਦਾ ਸਟਰਕਚਰ ਬਣਿਆ ਹੀ ਨਹੀਂ। ਆਪਾਂ ਪੰਜਾਬ ਦੇਖਦੇ ਹਾਂ, ਸਰਕਾਰ ਹੈ, ਪਾਰਟੀ ਦੀ ਜਿਹੜਾ ਆਰਗੇਨਾਈਜੇਸ਼ਨ ਸਟਰਕਚਰ ਹੈ ਉਹ ਇਗਨੋਰਡ ਹੈ ਸਾਰਾ। ਸੋ ਜਦ ਤੱਕ ਸਟਰਕਚਰ ਉਹ ਰਿਵਾਈਵ ਨਹੀਂ ਬਣਾਇਆ ਜਾਂਦਾ ਉਦ ਤੱਕ ਸਿਚੁਏਸ਼ਨ ਇਹੀ ਰਹੇਗੀ। ਲੇਕਿਨ ਹੁਣ ਸੈਕੰਡ ਇਨ ਕਮਾਂਡ ਜੇ ਹੋਵੇ ਕੋਈ, ਫਿਰ ਸੁਨੀਤਾ ਅਗਰਵਾਲ ਦੀ ਇਮੋਸ਼ਨਲ ਅਪੀਲ ਤਾਂ ਹੈਗੀ ਹੈ ਲੋਕਾਂ ਨੂੰ ਮੋਬਿਲਾਈਜ਼ ਕਰਨ ਦੇ ਵਿੱਚ, ਲੇਕਿਨ ਜਦੋਂ ਪਾਰਟੀ ਚਲਾਉਣ ਦਾ ਮਾਮਲਾ ਹੋਵੇ ਉੱਥੇ ਸਮੱਸਿਆ ਖੜੀ ਹੋਏਗੀ। ਤੀਜੀ ਗੱਲ
ਜੀ,
ਇਹ ਮਸਲਾ ਸਿਰਫ ਕੇਜਰੀਵਾਲ ਨੂੰ ਅਰੈਸਟ ਕਰਨ ਦਾ ਜਾਂ ਕਾਂਗਰਸ ਨੂੰ 1800 ਕਰੋੜ ਦਾ ਨੋਟਿਸ ਦੇਣ ਦਾ ਨਹੀਂ ਹੈ। ਮੈਂ ਇੱਕ ਗੱਲ ਲਗਾਤਾਰ ਕਹੀ ਹੈ ਵੀ ਇਹ ਇਲੈਕਸ਼ਨ ਇਸ ਮੁਲਕ ਦੇ ਜਿਹੜੀ ਜਮਹੂਰੀਅਤ ਦਾ ਇਤਿਹਾਸ ਉਹਦੇ ਵਿੱਚ ਬਹੁਤ ਕਰੂਸ਼ਲ ਹੈ। ਇੱਕ ਇੰਡੀਕੇਸ਼ਨ ਹੈ ਕਿ ਜਿੰਨੇ ਵੀ ਡਾਈਸੈਂਟ ਹੈ ਉਹਨੂੰ ਹੁਣੇ ਹੀ ਖਤਮ ਕਰ ਦਿਓ,
ਜੀ,
ਤਾਂ ਕਿ ਜਿਹੜੇ ਇਹ ਇਲੈਕਸ਼ਨ ਹੈ ਉਹ ਆਪਣੇ ਢੰਗ ਨਾਲ ਲੜਨ। ਜੇ ਤੁਹਾਡੀ ਡਾਈਸੈਂਟ ਹੀ ਸਾਰੀ ਖਤਮ ਹੋ ਗਈ ਤੇ ਜਮਹੂਰੀਅਤ ਵੀ ਨਾਲ ਹੀ ਖਤਮ ਹੋ ਜਾਂਦੀ ਹੈ। ਕਾਂਗਰਸ ਨੂੰ ਇਨਕੈਪੈਸਿਟੇਟ ਕਰਤਾ ਉਹਨਾਂ ਨੇ ਇਲੈਕਸ਼ਨ ਲੜਨ ਵਾਸਤੇ, ਲੈਵਲ ਪਲੇਇੰਗ ਫੀਲਡ ਖਤਮ ਹੋ ਗਿਆ। ਇਲੈਕਸ਼ਨ ਕਮਿਸ਼ਨ ਦੀ ਜ਼ਿੰਮੇਵਾਰੀ ਹੈ ਲੈਵਲ ਪਲੇਇੰਗ ਫੀਲਡ ਪ੍ਰੋਵਾਈਡ ਕਰਨ ਦਾ। ਹੁਣ ਇੰਟਰਨੈਸ਼ਨਲ ਲੈਵਲ ਤੇ ਮੋਦੀ ਜੀ ਨੇ ਬੜੀਆਂ ਜੱਫੀਆਂ ਪਾਈਆਂ ਅਮਰੀਕਾ ਵਾਲਿਆਂ ਨਾਲ, ਉਹਨਾਂ ਦਾ ਪ੍ਰਚਾਰ ਵੀ ਜਾ ਕੇ ਕੀਤਾ। ਹੁਣ ਉੱਥੋਂ ਹੀ ਇਹਨਾਂ ਦੇ ਕੁਐਸਚਨ ਆਉਣੇ ਸ਼ੁਰੂ ਹੋਏ। ਯੂਐਨਓ ਤੋਂ ਵੀ ਮੇਜਰ ਇਨਫਲੂਐਂਸ USA ਦਾ।
ਜੀ।
ਹੁਣ ਯੂਐਨਓ ਨੇ ਵੀ ਕੁਐਸਚਨ ਕਰਤਾ, ਜਰਮਨੀ ਨੇ ਪਹਿਲਾਂ ਜਰਮਨੀ ਨੇ ਕੁਐਸਚਨ ਕੀਤਾ, ਫਿਰ USA ਨੇ ਕੀਤਾ, ਹੁਣ ਯੂਐਨਓ ਨੇ ਕਰਤਾ ਵੀ ਜਿਵੇਂ ਕਾਂਗਰਸ ਨੂੰ ਤੁਸੀਂ ਨਾਨ ਫੰਕਸ਼ਨਲ ਬਣਾਤਾ, ਕੇਜਰੀਵਾਲ ਨੂੰ ਅੰਦਰ ਕਰਤਾ, ਇਹ ਤੁਹਾਡੀ ਜਮਹੂਰੀਅਤ ਤੇ ਸਵਾਲ ਖੜਾ ਹੁੰਦਾ ਇਹਦੇ ਨਾਲ। ਸੋ ਇੱਕ ਇੰਡੀਕੇਸ਼ਨ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਲੈਕਸ਼ਨ ਤੋਂ ਬਾਅਦ ਕੀ ਕੁਝ ਹੋ ਸਕਦਾ ਹੈ।